ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਹੈ। ਕਿਸੇ ਨੇ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਵੀਡੀਓ ਬਣਾਉਣੀ ਹੋਵੇ, ਸੰਪਰਕ ਕਰ ਸਕਦਾ। ਫੋਨ ਨੰਬਰ 9814509168। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਨਰਮ ਜਿਹਾ ਬੰਦਾ, ਨਵਾਂ ਨਵਾਂ ਵਪਾਰ ਦਾ ਕੰਮ ਸਟਾਰਟ ਕੀਤਾ। ਘਰੇਲੂ ਨਗ ਨਹੀਂ, ਨਗ ਜ਼ਰੂਰ ਵਪਾਰ ਦੇ ਆ, ਪਰ ਕੰਮ ਨਵਾਂ ਕੀਤਾ। ਜਾਇਜ਼ ਜਿਹੇ ਨਫੇ ਨਾਲ ਅੱਗੇ ਵੀਰ ਪਸ਼ੂ ਸੇਲ ਕਰਦਾ। ਤਿੰਨ ਜਾਨਵਰ ਹੈ, ਦੋ ਤਾਜ਼ੀਆਂ ਸੂਈਆਂ ਸਵਾਈਆਂ ਵਹਿੜਾਂ ਤੇ ਇੱਕ ਗੱਭਣ ਸੂਣ ਨੂੰ ਤਿਆਰ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਨਾਮ ਤੇ ਐਡਰੈਸ ਦੱਸ ਦਈਏ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਬਾਈ, ਤਹਿਸੀਲ ਵੀ ਮੋਗਾ ਹੀ ਆ। ਮੋਬਾਈਲ ਨੰਬਰ 8198855080 ਆ ਬਾਈ।
ਤਿੰਨ ਜਾਨਵਰ ਲਾਲੀ?
ਹਾਂਜੀ ਬਾਈ, ਅੱਜ ਤਿੰਨ ਆ ਜੀ। ਵਹਿੜਾਂ ਚਾਰ ਸੀਗੀਆਂ, ਇੱਕ ਹੁਣੇ ਗਈ ਆ ਬਾਈ, ਤੁਹਾਡੇ ਸਾਹਮਣੇ ਹੀ ਆਇਆ।
ਇਹ ਤੋਂ ਸ਼ੁਰੂ ਕਰ ਲਾ।
ਬਾਈ ਰੀਜਨਲ ਦੂਜਾ ਸੂਆ ਸੂਈ ਆ ਵਹਿੜ। ਕੱਲ ਦੀ ਸੂਈ ਆ ਬਾਈ ਇਹ। ਕੱਲ ਦੀ ਸੂਈ ਹੇਠਾਂ ਬਾਈ 8, 8.5 ਕਿਲੋ ਬੋਲਾ ਤਿਆਰ ਆ। ਕੋਈ ਭੈਣ ਭਰਾ ਦੋ ਡੰਗ ਚੋਲੇ, ਤਿੰਨ ਚੋਲੇ, ਚਾਰ ਚੋਲੇ, ਆਪਣੇ ਘਰੇ ਖੜੀ ਸੀ।
ਠੀਕ ਹੈ।
ਹਾਂ, ਮਗਰ ਵੱਛਾ ਬਾਈ, ਠੰਡੀ ਸੀਲ ਆ, ਜਿਵੇਂ ਮਰਜ਼ੀ ਬਹਿ ਜਾ ਕੋਈ। ਆਹ ਫੋਟ ਆ ਬਾਈ ਇੱਕ, ਪਰ ਇਹ ਚੱਲਦੀ ਨਹੀਂ। ਮੂੰਹ ਹਾਂ, ਮੂੰਹ ਹੀ ਹੈ ਨਹੀਂਗਾ ਬਾਈ।
ਮੂੰਹ ਹੀ ਹੈ ਨਹੀਂ ਇਹਦਾ।
ਹਾਂ, ਠੰਡੀ ਸੀਲ ਇੰਨੀ ਆ ਵਹਿੜ, ਭਲਾ ਹੀ ਬਹਿ ਜਾ ਬਾਈ ਲੈ।
ਠੀਕ ਹੈ।
ਹਾਂ, ਮਾਲਕਾਂ ਨੇ ਬਾਈ 21, 22 ਕਿਲੋ ਦੁੱਧ ਦੱਸਿਆ ਇਹਦਾ। ਆਪਾਂ 18, 19 ਮੰਨ ਕੇ ਲਈ ਆ, ਭੈਣ ਭਰਾ ਦੀ ਸਮਝ ਨਾਲ ਲੈਣ। ਜਿਹੜੇ ਹਿਸਾਬ ਨਾਲ ਵਹਿੜ ਥੱਲੇ ਹੁਣ 8, 8.5 ਕਿਲੋ ਬੋਲਾ, ਕੱਲ ਦੀ ਸੂਈ ਹੇਠਾਂ 20 ਮਨ ਆਰਾਮ ਨਾਲ ਹੀ ਦੇ ਸਕਦੀ ਆ, ਬਾਕੀ ਸੇਵਾ ਤੇ ਆ ਬਾਈ।
ਕੱਢ ਬਾਹਰ ਨੂੰ। ਦੋਸਤੋ, ਦੂਜੇ ਸੂਏ ਸੂਈ ਆ, ਕੱਲ ਦੀ ਸੂਈ ਆ, ਜੇਰ ਪੈ ਗਈ ਆ, ਜੇਰ ਦੀ ਵੀਡੀਓ ਹੈਗੀ ਆ। ਜਿਹਦੇ ਪਸੰਦ ਆਊ, ਅਗਲਾ ਆਪਦੀ ਤਸੱਲੀ ਕਰਨੀ ਚਾਹੁੰਦਾ ਕਰ ਸਕਦਾ। ਵਹਿੜ ਕੱਦ ਚ ਵੱਡੀ ਆ, ਹਵਾਨਾ ਸੋਹਣਾ। ਕੱਲ ਦੀ ਸੂਈ ਥੱਲੇ 8, 8.5 ਕਿਲੋ ਬੌਲੀ ਤਿਆਰ ਹੈ। ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਚੋ ਕੇ ਲੈ ਜਾਓ। ਜੀਹਤੋਂ ਲਈ ਉਹ ਕਹਿੰਦੇ 20, 21 ਲੀਟਰ ਦੁੱਧ ਅਸੀਂ ਚੋਇਆ, ਪਰ ਬਾਈ ਕਹਿੰਦਾ ਆਪਾਂ 18, 19 ਮੰਨ ਕੇ ਲਈ ਆ। ਕੋਈ ਵੀ ਇੰਨਾ ਦੁੱਧ ਮੰਨ ਕੇ ਲੈ ਲੇ। ਗੁਲਾਬੀ ਥਣ, ਹਵਾਨਾ ਬਰੀਕ ਬਰੀਕ ਵੇਨ ਦੇ ਨਾਲ ਭਰਿਆ ਪਿਆ। ਸੀਲ ਸਾਊ ਦਾ ਫੁੱਲ ਹੀ ਆ, ਭਾਵੇਂ ਵਿਹੜੇ ਦੇ ਵਿਚਾਲੇ ਖੜਾ ਕੇ ਚਵਾਈ ਕਰ ਲਿਓ। ਦੂਜਾ ਸੂਆ, ਤਾਜੀ ਸੂਈ ਵਹਿੜ। ਬਾਈ ਕਹਿੰਦਾ ਜਿਹੜੇ ਹਿਸਾਬ ਨਾਲ ਕੱਲ ਦੀ ਸੂਈ 8, 8.5 ਕਿਲੋ ਬਿਨਾਂ ਬੱਚੇ ਤੋਂ ਬੌਲੀ ਚਵਾਈ ਜਾਂਦੀ ਆ, ਇੰਨਾ ਦੁੱਧ ਬਾਈ ਕਹਿੰਦਾ 18, 20, 18, 20 ਖੁੱਲਾ ਦੇ ਦੇਣਾ। ਬਾਕੀ ਦੁੱਧ ਅੱਗੇ ਸਹੀ ਮਾਇਨੇ ਹੁੰਦਾ ਸੇਵਾ ਦਾ। ਜੇ ਕੋਈ ਭੈਣ ਭਰਾ ਭੋਰਾ ਵੱਧ ਸੇਵਾ ਕਰ ਲੂ, 2 ਕਿਲੋ ਵੱਧ ਦਾਣਾ ਪਾ ਲੂ ਤੇ ਇਹ ਜਾਨਵਰ 2 ਕਿਲੋ ਦੁੱਧ ਵੱਧ ਪਿਆ ਜੂ। ਬਾਕੀ ਦੁੱਧ ਹੋਊ ਮੱਝਾਂ ਵਰਗਾ, ਕੋਈ ਜਾਤ ਵਾਲੀ ਵਹਿੜ ਨਹੀਂ।
ਬਾਕੀ ਬਾਈ ਛੋਟੀ ਨਹੀਂ। ਕੱਦ ਦੀ ਫੁੱਲ ਵੱਡੀ ਵਹਿੜ ਆ।
ਜਾਇਜ਼ ਆ ਮੁੱਲ।
ਬਾਈ ਮੁੱਲ ਕਰਾਉਣ ਨੂੰ ਭਲਾ 65 ਕਰ ਲਈਏ, 66 ਕਰ ਲਈਏ, ਮਾਣ ਤਾਣ 65 ਚੋਂ ਕਰਾਂਗੇ, ਲੈਣਾ 61,000 ਆ ਬਾਈ।
ਠੀਕ ਹੈ।
ਹਾਂ।
ਮੁੱਲ ਬਾਈ ਕਹਿੰਦਾ ਕਰਨ ਨੂੰ 65,000 ਕਰਾ ਲਓ, 66,000 ਕਰਾ ਲਓ, ਮਾਣ ਤਾਣ ਕਰਾਂਗੇ, ਪਰ ਜੇ ਲੈਣ ਦੇਣ ਵਾਲੀ ਡਿਮਾਂਡ ਹੈ, 61,000 ਲੈਣਾ, ਉਹਦੇ ਚੋਂ ਛੋੜ ਕਰਨੀ ਕੱਲੀ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਫੋਨ ਲਾ ਲਿਓ। 2 ਨੰਬਰ ਸੂਈ ਸਵਾਈ ਇੱਕ ਹੋਰ ਵਹਿੜ।
ਇਹਨਾਂ ਦੂਜਾ ਸੂਆ ਵਹਿੜ ਇਹ ਸੂਈ ਆ ਬਾਈ, ਤੜਕਿਓ ਸੂਈ ਆ, ਮਗਰ ਵੱਛਾ, 2-2.5 ਕਿਲੋ ਬੋਲਾ ਕੱਢਿਆ, ਸਿੰਗ ਆ ਵੈੜ ਦੇ, ਪਰ ਸਿੰਗਾਂ ਦਾ ਵੱਟਾ ਜ਼ਰੂਰ ਆ ਮੁੱਲ 'ਚ ਬਾਈ।
ਠੀਕ ਹੈ।
ਅੱਜ 10,000 ਘਟੂਗੀ, ਆਪਾਂ ਵੀ ਭਾਅ ਨਾਲ ਲਈ ਆ, ਪਰ ਠੰਡੀ ਸੀਲ ਵੈੜ ਬਾਹਲੀ ਆ ਬਾਈ, ਇਹਦੇ ਵੀ ਭਲਾਈ ਬਹਿ ਜਾ ਲੈ,
ਹੂੰ ਹੂੰ ਲਓ ਜੀ, ਸੀਲ ਸਾਊ ਦੋਵੇਂ ਹੀ ਫੁੱਲ, ਜਿਹੜੀ ਮਰਜ਼ੀ ਥੱਲੇ ਬਹਿ ਜਾਓ ਉਹੀ ਸੀਲ ਸਾਊ ਆ।
ਜਿਵੇਂ ਮਰਜ਼ੀ ਚੋਈ ਜਾ। ਹਾਂ, ਜਰਸੀ ਦਾ ਕ੍ਰਾਸ ਆ ਬਾਈ, ਰੀਜਨਲ ਪੰਜਾਬ ਵਾਲੀ ਆ।
ਦੁੱਧ ਕਿੰਨਾ ਕੁ ਪਿਆ ਜੂ?
ਦੁੱਧ ਬਾਈ ਅਗਲੇ ਨੇ ਤਾਂ ਉਹੀ 21 ਕਿਹਾ, 20 ਕਿਹਾ, ਅਗਲਾ ਕਹਿ ਦਿੰਦਾ ਆਪਾਂ ਸੁਣ ਲਈਦਾ ਹਨਾ। ਆਪਾਂ ਆਪਦੀ ਸਮਝ ਨਾਲ ਮੰਨ ਕੇ ਲਈਏ, 18 19 ਮੰਨ ਕੇ ਇਹਦਾ ਲਿਆ, ਭੈਣ ਭਰਾ ਆਪਦੀ ਸਮਝ ਨਾਲ ਲੈਣ ਬਾਈ।
ਸਹੀ ਆ,
ਦੁੱਧ ਦੀ ਗਾਰੰਟੀ ਨਾ ਕਦੇ ਆਪਾਂ ਦਿੱਤੀ ਆ ਨਾ ਦੇਣੀ ਆ ਬਾਈ।
ਸਹੀ ਆ।
ਗਾਰੰਟੀ ਤਾਂ ਤਾਂ ਦੇਵਾਂਗੇ ਜੇ ਘਰੇ ਚੋਈ ਹੋਵੇ ਬਾਈ, ਵੀ ਪਿਛਲਾ ਸੂਆ ਚੋਈ ਹੋਵੇ ਘਰੇ।
ਦੋਸਤੋ, ਇਹ ਵੀ ਗੱਲ ਸਹੀ ਹੈ, ਦੁੱਧ ਦੀ ਤਾਂ ਬਾਈ ਕਹਿੰਦਾ ਗਾਰੰਟੀ ਤਾਂ ਦੀ ਕਿ ਜੇ ਆਪਾਂ ਆਪਦੇ ਹੱਥਾਂ ਨਾਲ ਚੋਈ ਹੋਵੇ। ਜੀ
ਹਾਂ, ਥਣਾਂ ਦੀ ਭਾਰ ਪਿੱਛੇ ਦੀ ਆਪਣੀ ਫੁੱਲ ਜੇਰ ਦੀ ਫੁੱਲ ਗਾਰੰਟੀ ਆ ਬਾਈ।
ਥਣਾਂ ਦੀ ਭਾਰ ਦੀ ਤੇ ਜੇਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ। ਜਿਹਤੋਂ ਲਈ ਆ ਬਾਈ ਉਹ ਕਹਿੰਦਾ ਅਗਲਾ ਤਾਂ ਹਰੇਕ ਹੀ 20-21 ਕਿਲੋ ਦੁੱਧ ਕਹਿੰਦਾ, ਪਰ ਆਪਾਂ 18-19 ਇੱਕ ਨੰਬਰ ਮੰਨ ਕੇ ਲਈ ਆ, 18-19 ਕਿਲੋ ਦੋ ਨੰਬਰ ਮੰਨ ਕੇ ਲਈ ਆ। ਬਾਕੀ 18-19 ਕਿਲੋ ਦੁੱਧ ਵੱਡੀਆਂ ਵਹਿੜਾਂ, ਕੋਈ ਬਾਹਲਾ ਵੀ ਨਹੀਂ ਇਹਨਾਂ ਨੂੰ। ਇਹ ਸੁਬਾਹ ਸੂਈ ਆ, 2-2.5 ਕਿਲੋ ਬੌਲੀ ਕੱਢੀ ਆ ਹਵਾਨੇ ਚੋਂ। ਬਾਕੀ ਇਹ ਤਾਜੀ ਸੂਈ, ਅੱਜ ਹੀ ਸੂਈ ਕਰਕੇ ਥੋੜਾ ਜਿਹਾ ਬੱਚੇ ਦਾ ਜ਼ਿਆਦਾ ਹੀ ਕਰਦੀ ਆ। ਇਹ ਤੁਹਾਨੂੰ ਵੀ ਪਤਾ ਤਾਜ਼ਾ ਸੂਆ ਪਸ਼ੂ ਥੋੜਾ ਘਣਾ ਬੱਚੇ ਦਾ ਕਰਦਾ ਹੀ ਆ। ਜੇ ਤਾਜ਼ਾ ਸੂਆ ਪਸ਼ੂ ਬੱਚੇ ਦਾ ਮੋਹ ਨਾ ਕਰੂ ਫਿਰ ਤੋਕੜ ਨੇ ਥੋੜੀ ਕਰਨਾ। ਥਣ ਇਹਦੇ ਵੀ ਸੋਹਣੇ ਆ, ਸੀਲ ਸਾਊ ਇਹ ਵੀ ਫੁੱਲ ਆ। ਬਾਈ ਕਹਿੰਦਾ ਵਹਿੜ ਨੇ ਇਹਨੇ ਵੀ 2-1 ਨੰਬਰ ਜਿੰਨਾ ਹੀ ਇਹਦੇ ਜਿੰਨਾ ਹੀ ਇਹਨੇ ਦੁੱਧ ਪਿਆ ਦੇਣਾ, ਪਰ ਇੰਨੀ ਗੱਲ ਆ ਇਹਦੇ ਨਾਲੋਂ ਇਹਦਾ ਮੁੱਲ ਘੱਟ ਹੋਊ। ਘੱਟ ਤਾਂ ਹੋਊ ਕਿਉਂਕਿ ਇਹਦੇ ਸਿੰਗ ਆ। ਜਿਹਨੇ ਦੁੱਧ ਪੀਣ ਨੂੰ ਲੈਣੀ ਉਹਨੂੰ ਸਿੰਗ ਕਹਿੰਦੇ ਵੀ ਕੀ, ਇਹ ਕਿਹੜਾ ਮਾਰਦੀ ਆ। ਜਿਵੇਂ ਮਰਜ਼ੀ ਬਾਈ ਕਹਿੰਦਾ ਚਵਾਈ ਕਰ ਲਓ ਵਿਹੜੇ ਦੇ ਵਿਚਾਲੇ ਖੜਾ ਕੇ, ਪਰ ਸਿੰਗਾਂ ਵਾਲਾ ਵੱਟਾ ਹੈਗਾ।
ਬਾਈ ਜੇ ਆਪਾਂ ਇਹਦੇ 2-2.5 ਕਿਲੋ ਕੱਢਿਆ ਤਾਂ ਕਿਹਾ, ਨਹੀਂ ਆਪਣੀਆਂ ਕੋਈ ਭੈਣ ਭਰਾ ਪੁਰਾਣੀਆਂ ਵੀਡੀਓ ਕੱਢ ਲਏ, ਜੇ ਨਹੀਂ ਹੱਥ ਲਾਇਆ ਤਾਂ ਨਹੀਂ ਕਿਹਾ ਹੋਊਗਾ।
ਹਾਂ ਲੋਕਾਂ ਕੋਲ ਨਹੀਂ 7 ਕਿਲੋ ਕੱਢ ਲਿਆ।
ਜਮਾ ਹੀ ਨਹੀਂ ਬਾਈ, ਉਹ ਕੰਮ ਹੀ ਨਹੀਂ ਕਰਨਾ, ਮੁੜ ਕੇ ਪੁੱਤਾਂ ਨੂੰ ਗਾਲਾਂ ਲਈ ਜਾਵਾਂਗੇ, ਉਹਦਾ ਕੀ ਫਾਇਦਾ ਬਾਈ ਯਾਰ।
ਸਹੀ ਆ, ਹਾਂ ਇਹ ਤਾਂ ਗੱਲ ਹੈਗੀ ਆ।
ਹਾਂ, ਮੁੱਲ ਕਰਾਉਣ ਨੂੰ ਬਾਈ ਇਹਦਾ ਆਪਣਾ ਜਿੰਨਾ ਮਰਜ਼ੀ ਕਰ ਲਈਏ, 57 ਕਰ ਲਈਏ, 58 ਕਰ ਲਈਏ ਨਾ, ਇਹ 53,000 ਦੀ ਵੈੜ ਦੇ ਦਾਂਗੇ।
53 ਦੀ।
ਹਾਂ, ਉਹੀ ਮੈਂ ਤੈਨੂੰ ਕਿਹਾ ਵੀ 10,000 ਦਾ ਵੱਟਾ ਪੈਣਾ, ਠੀਕ ਆ।
ਹਾਂ
ਉਹਦੇ ਸਿੰਗ ਨਹੀਂ, ਉਹ ਵੈੜ ਉੱਚੇ ਭਾਅ 'ਚ ਮਿਲੀ ਆ, ਇਹਦੇ ਸਿੰਗ ਕਰਕੇ ਆਪਾਂ ਭੰਨ ਤੋੜ ਕਰਕੇ ਭਾਅ 'ਚ ਲੈ ਲਈ ਤੇ ਭਾਅ ਆਪਾਂ ਉਹੋ ਜਿਹਾ ਕਰਤਾ ਬਾਈ।
ਸਹੀ ਹੈ ਦੋਸਤੋ, ਇਹ ਵੀ ਗੱਲ ਸਹੀ ਹੈ। ਜੇ ਕਿਸੇ ਨੇ ਘੋਨੀ ਲੈਣੀ ਤਾਂ 61,000 ਦੀ ਦੇ ਦੇਣੀ ਆ। ਵਹਿੜ ਆ ਵੀ ਓਡੀ ਆ, ਇਹ ਵੀ ਤਾਜੀ ਸੂਈ ਆ, ਇਹ ਵੀ ਤਾਜੀ ਸੂਈ ਆ, ਇਹਦੇ ਜਿੰਨਾ ਹੀ ਦੁੱਧ 2 ਨੰਬਰ ਨੇ ਪਿਆ ਦੇਣਾ, ਪਰ ਇਹਦੇ ਸਿੰਗ ਹੈਗੇ ਆ। ਸਿੰਗ ਕਰਕੇ ਆਪਾਂ ਵੀ ਬਾਈ ਕਹਿੰਦਾ 4 ਪੈਸੇ ਭਾਅ ਚ ਲਈ ਆ ਤੇ ਅਗਲੇ ਨੂੰ ਵੀ 4 ਪੈਸੇ ਭਾਅ ਚ ਦੇ ਦੇਣੀ ਆ। ਸਿੰਗ ਨਾ ਹੁੰਦੇ ਫਿਰ ਤੁਹਾਨੂੰ ਵੀ ਪਤਾ 60-61 ਤੋਂ ਘੱਟ ਇਹ ਵੀ ਨਹੀਂ ਦੇਣੀ ਸੀ। 53,000 ਦੀ ਦੇ ਦੇਣੀ ਆ, ਵਿੱਚੋਂ ਛੋੜ ਹੋ ਜੂ। ਇਹਦੇ ਜਿੰਨਾ ਹੀ ਦੁੱਧ ਇਹਨੇ ਪਿਆ ਦੇਣਾ, ਤੇ ਜਿਹਨੇ ਪੈਸੇ ਥੋੜੇ ਥੋੜੇ ਲਾਉਣੇ ਆ ਉਹਨੂੰ ਭਰਾਵੋ ਫਿਰ ਸਿੰਗ ਕਹਿੰਦੇ ਵੀ ਕੀ ਆ। ਦੁੱਧ ਤਾਂ ਵਹਿੜ ਨੇ ਦੇਣਾ, ਸਿੰਗਾਂ ਨੇ ਦੁੱਧ ਥੋੜੀ ਦੇਣਾ। ਇਹ 53,000 ਦੀ ਦੇ ਦੇਣੀ ਆ, ਆਹ 61 ਦੀ ਆ, ਤੇ ਬੇਫਿਕਰ ਹੋ ਕੇ ਅਗਲਾ ਆਹ ਲੈ ਜੇ, ਨਾਲੇ ਤਾਂ ਪੈਸੇ ਘੱਟ ਲੱਗਣਗੇ। ਜਿੰਨੇ ਪੈਸੇ ਘੱਟ ਉਹਦੇ ਨਾਲ ਆਹ ਵੈੜ 'ਚ ਘੱਟ ਲੱਗਣੇ, ਉਹਨੇ ਦੀ ਫੀਡ ਲਿਆਓ, ਗਰਮੀਓ ਗਰਮੀ ਇਹਨੂੰ ਫੀਡ ਪਾਇਓ ਤੇ ਵਧੀਆ ਖੁੱਲਾ ਦੁੱਧ ਪਿਆ ਜੂ। ਤੇ ਜੇ ਕਿਸੇ ਨੂੰ ਹੈਗਾ ਬਾਈ ਅਸੀਂ ਨਹੀਂ ਘੋਨੀ ਲੈਣੀ, ਚਾਰ ਪੈਸੇ ਹੈਗੇ ਆ, ਤੇ ਫੇਰ ਅਗਲਾ ਅਸੀਂ ਨਹੀਂ ਸਿੰਗਾਂ ਵਾਲੀ ਲੈਣੀ, ਮਤਲਬ ਫੇਰ ਅਗਲਾ ਘੋਨੀ ਲੈ ਲੇ। ਮੇਥੋਂ ਗਲਤ ਕਿਹਾ ਗਿਆ ਸੀ। ਜੇ ਕਿਸੇ ਨੂੰ ਹੈਗਾ ਕਿ ਬਾਈ ਅਸੀਂ ਨਹੀਂ ਸਿੰਗਾਂ ਵਾਲੀ ਲੈਣੀ, ਚਾਰ ਪੈਸੇ ਵੱਧ ਲਾ ਦਿਆਂਗੇ ਪਰ ਅਸੀਂ ਤਾਂ ਘੋਨੀ ਲੈਣੀ ਆ, ਫਿਰ ਅਗਲਾ ਘੋਨੀ ਲੈ ਲੇ। ਇਹ ਰਾਤ ਦੀ ਸੂਈ ਆ, ਕੱਲ ਦੀ ਆ, ਅੱਜ ਹੀ ਸੂਈ ਆ। ਥਣ ਇਹਦਾ ਵੀ ਪੂਰਾ ਚੰਗਾ, ਜਮਾਂ ਜਾਇਜ਼ ਮੁੱਲ ਆ 52-53 ਹਜ਼ਾਰ ਦੀ 18-20 ਕਿਲੋ ਦੁੱਧ ਵਾਲੀ ਵੈੜ ਤਾਜੀ ਸੂਈ ਕਿਹਨੇ ਦੇਣੀ ਆ? 60-65 ਹਜ਼ਾਰ ਤੋਂ ਘੱਟ ਕੋਈ ਮੁੱਲ ਨਹੀਂ ਕਰਦਾ। ਇਹਨੂੰ ਤੋਕੜ ਗੱਭਣ ਕਰਕੇ ਵੀ ਵੇਚੋਗੇ ਨਾ, ਗਰਮੀਓ ਗਰਮੀ ਦੁੱਧ ਪੀ ਕੇ 3 ਮਹੀਨਿਆਂ ਦੀ ਜਾਂ ਢਾਈਆਂ ਦੀ ਤੋਕੜ ਗੱਭਣ ਕਰਕੇ ਵੇਚੋਗੇ ਤਾਂ ਵੀ 45,000 ਦੀ ਵਿਕ ਜਾਣਾ, ਤੇ ਵਿਕਣਾ ਇਹਨੇ ਵੀ 45,000 ਦੀ ਆ। ਤੇ ਮੁੱਲ ਕਿਹੜਾ, ਨਾਲੇ ਤਾਂ ਗਰਮੀਓ ਗਰਮੀ ਦੁੱਧ ਪਿਆ ਜੂ ਤੇ ਗਾਂਹ ਭਾਵੇਂ ਤੋਕੜ ਗੱਭਣ ਕਰਕੇ ਵੇਚ ਦੋ, 45-48 ਦੀ ਇਹਨੇ ਵਿਕ ਜਾਣਾ, 45-48 ਦੀ ਇਹਨੇ ਤੋਕੜ ਗੱਭਣ ਵਿਕ ਜਾਣਾ। 3 ਨੰਬਰ ਤੇ ਆ ਜਾ
ਬਾਈ। ਰੀਜਨਲ ਪੰਜਾਬ ਵਾਲੀ ਜਰਸੀ ਆ, ਕੋਈ ਛੋਟੀ ਨਾ ਸਮਝੇ, ਫੁੱਲ ਵੱਡੀ ਵਜਨ ਵਾਲੀ ਵਹਿੜ ਆ। 5-4 ਦਿਨਾਂ ਦੀ ਬਾਈ ਕੱਚੀ ਆ।
ਆਹ ਵਾਲ ਢਿੱਲ ਕੱਢ ਕੇ ਸੂਣਾ, ਫੁੱਟ ਵਾਂਗੂ ਹਵਾਨਾ ਵੱਧਦਾ।
ਹਾਂ ਲੈ, ਥਣਾ ਥੁਣਾ ਦੀ ਜਮਾ ਐਨ ਫੁੱਲ ਗਾਰੰਟੀ ਹੋਊਗੀ ਬਾਈ। ਭੈਣ ਭਰਾ ਕਹਿੰਦੇ ਆ ਵੀ ਸਿੰਗਾਂ ਵਾਲੀਆਂ ਵਹਿੜਾਂ ਆ, ਇੱਕ ਸਿੰਗ ਵਾਲੀ ਵਹਿੜ ਆ ਬਾਈ, ਇੱਕ ਫੂਟ ਫੁੱਟੀ ਆ, ਇੱਕ ਜਮਾਂਦਰੂ ਸਿੰਗ ਆ।
ਹਾਂ ਹਾਂ,
ਆਮ ਪੁਰਾਣੇ ਬਜ਼ੁਰਗ ਇਹ ਗੱਲ ਕਹਿੰਦੇ ਆ ਵੀ ਇੱਕ ਸਿੰਗ ਵਾਲੀ ਕਰਮਾਂ ਨਾਲ ਵਹਿੜ ਮਿਲਦੀ ਆ, ਕੋਈ ਵੀ ਸ਼ੌਂਕ ਨਾਲ ਘਰੇ ਰੱਖਦੇ ਸੀ ਬਾਈ ਅੱਗੇ ਵੀ ਮਹਾਰਾਜ ਵੱਲੋਂ ਵੀ ਜਿਹਦੇ ਘਰੇ ਹੁੰਦੀ ਸੀ ਵਾਧਾ ਹੁੰਦਾ ਸੀ।
ਅੱਛਾ, ਠੀਕ ਹੈ, ਠੀਕ ਹੈ।
ਠੀਕ ਆ, ਇਹ ਵੀ ਆਪਾਂ ਨੂੰ ਮਿਲੀ ਆ, ਅੱਜ ਤੜਕੇ ਹੀ ਆਈ ਆ।
ਹੂੰ
ਠੀਕ ਆ, ਕੋਈ ਸਿੰਗ ਦਾ ਵੱਟਾ ਨਾ ਸਮਝੇ, ਸਿੰਗ ਦਾ ਕਰਕੇ ਭਾਅ ਵੀ ਉਹੋ ਜਿਹਾ ਹੋ ਜਾਣਾ, ਨਾ ਸਿੰਗ ਹੁੰਦਾ ਵਹਿੜ ਆਪਾਂ ਦੇਣੀ ਸੀ 65,000 ਦੀ, ਤੇ ਨੇੜੇ ਕਿਸੇ ਨੇ ਮੈਨੂੰ ਵੀ ਨਹੀਂ ਲੱਗਣ ਦੇਣਾ ਸੀ ਲੈਣ ਗਏ ਨੂੰ।
ਹੂੰ ਹੂੰ।
ਅੱਜ ਇਹਦੀ ਜੈਸ ਨੋ ਆ 53,000 ਦੀ ਵਹਿੜ ਦੇ ਦਾਂਗੇ।
ਦੁੱਧ ਕਿੰਨਾ ਕੁ ਦੇ ਦੂ?
ਦੁੱਧ ਬਾਈ ਅਗਲੇ ਨੇ 19 ਕਿਲੋ ਦੱਸਿਆ, ਭੈਣ ਭਰਾ ਦੀ ਸਮਝ ਨਾਲ ਲੈਣ ਵੀ ਕਿੰਨਾ ਚੋ ਸਕਦੇ ਆ, ਪਰ ਜਿਹੜੇ ਹਿਸਾਬ ਨਾਲ ਵਜਣਾ ਵਹਿੜ ਨੇ 19 ਕਿਲੋ ਚਾਹੀਦਾ ਬਈ ਆਰਾਮ ਨੇ।
ਕੱਢ ਬੰਦ। ਦੋਸਤੋ ਵੈੜ ਕੱਦ 'ਚ ਵੱਡੀ ਆ, ਹੈਗੀ ਬਦਾਮੀ ਰੰਗ ਦੀ ਜਰਸੀ ਆ, ਪਰ ਇੱਕ ਸਿੰਗ ਹੈਗਾ ਤੇ ਸਿੰਗ ਕਰਕੇ ਬਾਈ ਕਹਿੰਦਾ ਅਗਲੇ ਨੇ ਆਪਾਂ ਤੋਂ ਘੱਟ ਮੁੱਲ ਕੀਤਾ ਤੇ ਉਹੀ ਆਪਾਂ ਮੁੱਲ ਕਰਤਾ। ਇਹ ਤੁਹਾਨੂੰ ਵੀ ਪਤਾ ਘੋਨੀ ਹੁੰਦੀ ਐ ਐਡੀ ਜਰਸੀ, 65,000 ਤੋਂ ਘੱਟ ਕੋਈ ਵੀ ਨਹੀਂ ਮੁੱਲ ਕਰਦਾ। 53,000 ਦੀ ਇਹ ਦੇ ਦੇਣੀ ਆ, 53 ਦੀ 2 ਨੰਬਰ ਦੇ ਦੇਣੀ, ਉਹ ਵੀ ਕੱਦ 'ਚ ਵੱਡੀ ਆ। 53 ਦੀ 3 ਨੰਬਰ ਦੇ ਦੇਣੀ, ਇਹ ਵੀ ਕੱਦ 'ਚ ਵੱਡੀ ਆ। ਥਣ ਇਹਦੇ ਵੀ ਸੋਹਣੇ ਆ, ਸੀਲ ਸਾਊ ਫੁੱਲ ਆ, ਥਣਾਂ ਦੀ ਭਾਰ ਤੇ ਤਿੰਨਾਂ ਵਹਿੜਾਂ ਦੀ ਗਾਰੰਟੀ। ਜਿਹਤੋਂ ਲਈ ਆ ਬਾਈ ਕਹਿੰਦਾ ਅਗਲੇ ਕਹਿੰਦੇ 19 ਕਿਲੋ ਦੁੱਧ ਚੋਇਆ। ਬਾਕੀ ਵਹਿੜ ਕੱਦ 'ਚ ਵੱਡੀ, 18-19 ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ। ਗੋਕਾ 15 16 17 18 19 20 ਇਹ ਤਾਂ ਨਾਰਮਲ ਦੁੱਧ ਦੇਈ ਜਾਂਦਾ, ਕਿਉਂਕਿ ਜੇ ਫਾਰਮ ਵਾਲੇ ਪਾਸੇ ਨੂੰ ਵੇਖੀਏ ਫਿਰ ਤਾਂ 30 40 50 60 60 ਲੀਟਰ ਦੁੱਧ ਦੇਈ ਜਾਂਦੀਆਂ। ਤੇ ਜਦੋਂ ਉਹ 60 ਲੀਟਰ ਦੁੱਧ ਦੇ ਸਕਦੀਆਂ ਤੇ ਇਹਨਾਂ ਨੂੰ ਅਗਲਾ ਦਾਣਾ ਪਾਵੇ ਉਹਨਾਂ ਵਹਿੜਾਂ ਜਿੱਡੀਆਂ ਇਹ ਵਹਿੜਾਂ, ਤੇ ਇਹਨਾਂ ਨੂੰ 18 20 ਕਿਲੋ ਦੁੱਧ ਕੋਈ ਬਾਹਲਾ ਨਹੀਂ, ਖੁੱਲਾ ਪਿਆ ਦੇਣਾ। ਦਿਨ ਜ਼ਰੂਰ 4-5 ਲੈ ਜੂ। ਰੂੰ ਵਰਗਾ ਹਵਾਨਾ, ਕੋਈ ਸਾਈਡ ਨਹੀਂ, ਕੋਈ ਭਾਲ ਨਹੀਂ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਫੁੱਟ ਵਾਂਗੂ ਹਵਾਨਾ ਪਿੱਛੇ ਨੂੰ ਵੱਧਦਾ। ਜਿੱਦਣ ਤਿਆਰ ਹੋ ਜਾਂਦੀ ਆ ਲੈਟ ਕੇ ਸੂਣਾ। ਤੇ ਆ ਵੀਡੀਓ ਨੋਟ ਕਰਕੇ ਰੱਖ ਲਓ ਮੇਰੀ, ਇਦਾਂ ਦੀ ਵਹਿੜ ਹੋਰ ਕੋਈ ਵੀਡੀਓ 'ਚ ਵੇਖੋਗੇ ਤੁਸੀਂ ਐਡਾ ਕੱਦ ਹੋਵੇ, ਸਿੰਗ ਨਾ ਹੋਵੇ, 65-70 ਹਜ਼ਾਰ ਤੋਂ ਘੱਟ ਜਰਸੀ ਕੋਈ ਵੀ ਨਹੀਂ ਦਿੰਦਾ। ਹਿਮਾਚਲ ਵਾਲੀਆਂ ਜਰਸੀਆਂ 50-50 ਹਜ਼ਾਰ ਦੀਆਂ ਵਿਕੀ ਜਾਂਦੀਆਂ, ਜਿਨ੍ਹਾਂ ਨੇ 7-8 ਕਿਲੋ ਦੁੱਧ ਦੇਣਾ ਹੁੰਦਾ, ਕਿਉਂਕਿ ਗੱਭਣਾਂ ਲੇਵੇ ਜੇ ਤਾਂ ਉਹ ਵੀ ਬਹੁਤ ਵਿਖਾਉਂਦੀਆਂ ਹੁੰਦੀਆਂ, ਪਰ ਉਹ ਬਚਦੀਆਂ ਵੀ ਨਹੀਂ ਗਰਮੀਆਂ 'ਚ, ਪਟਾਕਾ ਮਿੰਟ 'ਚ ਹੀ ਪੈ ਜਾਂਦਾ ਉਹਨਾਂ ਦਾ। ਪਰ ਹਿਮਾਚਲ ਵਾਲੀਆਂ ਜਰਸੀਆਂ ਲੈਣ ਤੋਂ ਪਰਹੇਜ਼ ਕਰਿਆ ਕਰੋ। ਪੈਸੇ ਜ਼ਰੂਰ ਘੱਟ ਹੁੰਦੇ ਉਹਨਾਂ ਦੇ, ਪਰ ਘੱਟ ਵੀ ਕਿਹੜੇ ਆ, 45-50 ਹਜ਼ਾਰ ਤੋਂ ਘੱਟ ਉਹ ਨਹੀਂ ਦਿੰਦੇ। ਗੋਡੇ ਕੁ ਜਿੱਡੀ ਜਰਸੀ ਹੁੰਦੀ ਆ, ਦੁੱਧ ਉਹ ਪਿਆਉਂਦੀ ਨੀ ਗੀ, ਤੇ 45-50 ਹਜ਼ਾਰ ਵੀ ਤੁਹਾਡਾ ਐਵੇਂ ਜਾਂਦਾ। ਉਹਦੀ ਤਾਂ ਤੋਕੜ ਲੈ ਲਓ 25-30 ਹਜ਼ਾਰ ਦੀ ਹਿਮਾਚਲ ਵਾਲੀ ਜਰਸੀ ਲੈਣ ਨਾਲੋਂ। ਸਹੀ ਗੱਲ ਹੈ ਨਾ?
ਜਮਾ ਸਹੀ ਆ ਬਾਈ, ਕੋਈ ਸ਼ੱਕ ਨਹੀਂ।
ਯਾਰ ਅਗਲੇ ਨੇ ਕੀ ਪਤਾ ਕਿਵੇਂ ਪੈਸੇ ਬਣਾਉਣੇ ਆ।
ਬਾਈ ਮੁੜ ਕੇ ਉਹੀ ਗੱਲ ਫੇਰ ਆ ਗਈ, ਅਗਲਾ ਨਾ ਲੈ ਤਾਂ ਜਾਂਦਾ, ਹੁਣ ਇੱਥੇ ਨੇੜੇ ਤੇੜੇ ਵਿਕਦੀਆਂ ਵਿਹਣੇ ਰੌਲੇ ਪੈਂਦੇ ਵੀ ਅਸੀਂ ਵਿਹਣੇ ਆ, ਠੀਕ ਆ, ਮੋਕ ਲੱਗ ਗਈ ਉਹਨਾਂ ਨੂੰ ਤਾਂ ਨਹੀਂ ਹਟਦੀ।
ਹਾਂ। ਹਟਦੀ ਨਹੀਂ ਮਗਰੋਂ, ਮਿੱਧ ਹੀ ਉਹ ਜੀ ਹਿਮਾਚਲ ਵਾਲੀ ਜਰਸੀ ਦੇ।
ਬਾ ਮੌਸਮ ਝੱਲਦੀਆਂ ਨਹੀਂ ਬਈ ਆ ਹੁਣ ਗਰਮੀ 'ਚ ਲੋਕ ਇਹ ਤਾਂ ਲੈਂਦੇ ਜਰਸੀ ਵੀ ਜੀਭ ਨਹੀਂ ਨਿਕਲਦੀ, ਗਰਮੀ ਨਹੀਂ ਮੰਨਦੇ,
ਹਾਂ ਹਾਂ, ਪਰ ਇਹਨਾਂ ਦੀ ਤਾਂ ਹਿਮਾਚਲ ਵਾਲੀਆਂ ਤਾਂ ਬਾਹਲੀ ਨਿਕਲਦੀ, ਉਹ ਠੰਡੇ ਮੁਲਕ ਚੋਂ ਆਉਂਦੀਆਂ, ਤਾਂ ਹੀ ਪਟਾਕਾ ਪੈ ਜਾਂਦਾ ਉਹਨਾਂ ਦਾ।
ਹਵਾ ਵੀ ਨਿਕਲ ਜਾਂਦੀ ਬਾਈ ਵਿੱਚੋਂ ਫਿਰ, ਹਾਂ ਪਟਾਕਾ ਪੈ ਜਾਂਦਾ, ਰੌਲਾ ਆਹ ਗੱਲ ਆ ਬਾਈ,
ਪਹਾੜ ਵਾਲੀਆਂ ਹੈਗੀਆਂ, ਆਪਣੇ ਨਾਲੋਂ ਮੌਸਮ ਉਧਰ ਫਰਕ ਹੈ।
ਪੂਰਾ ਹੀ ਫਰਕ ਆ ਬਾਈ। ਮੈਂ ਜਾਂਦਾ ਹੀ ਰਿਹਾ, ਤੁਹਾਨੂੰ ਅੱਗੇ ਵੀ ਆਪਾਂ ਵੀਡੀਓ 'ਚ ਬੋਲੇ ਹੀ ਆ ਨਾ।
ਹਾਂ ਹਾਂ, ਪਰ ਭਰਾਵੋ ਉਹਦੇ ਨਾਲੋਂ ਤਾਂ ਤੋਕੜ ਲੈ ਲਓ ਹਿਮਾਚਲ ਵਾਲੀ ਜਰਸੀ ਨਾਲੋਂ।
ਹਾਂ।
ਬਾਕੀ ਮਰਜ਼ੀ ਤੁਹਾਡੀ ਆ, ਆਪਾਂ ਤਾਂ ਸਹੀ ਚੀਜ਼ ਦੱਸ ਸਕਦੇ ਆ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਬਿਲਕੁਲ ਸਸਤੇ ਜਿਹੇ ਮੁੱਲ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।